Rinda Raji, chairman market committee Sahnewal.
ਹਾਂਜੀ, ਸਰਦਾਰ ਹਰਦੀਪ ਸਿੰਘ ਮੁੰਡੀਆਂ ਸਾਹਿਬ, ਕੈਬਨਿਟ ਪੰਜਾਬ ਮੰਤਰੀ, ਰਾਜੀ ਸਾਹਨੇਵਾਲ ਦੇ ਤੇ ਪੰਪ
ਕੈਬਨਿਟ ਮੰਤਰੀ ਪੰਜਾਬ ਹਰਦੀਪ ਸਿੰਘ ਜੀ ਮੁੰਡੀਆਂ ਜਿਹੜੇ ਉਚੇਚੇ ਤੌਰ ਤੇ ਪੁੱਜੇ ਹੈ, ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਦੇ ਹਾਂ। ਹਰਦੀਪ ਸਿੰਘ ਜੀ ਮੁੰਡੀਆਂ, ਕੈਬਨਿਟ ਮੰਤਰੀ ਪੰਜਾਬ, ਸਦਾ ਮਾਣ ਰਹੇਗਾ ਜ਼ਿਲ੍ਹੇ ਲੁਧਿਆਣੇ ਨੂੰ ਸਾਡੇ ਮੰਤਰੀ ਸਾਹਿਬ ਦੇ ਉੱਪਰ। ਔਰ ਇੱਕ ਯਾਦਗਾਰੀ ਫੋਟੋ ਹੋਊਗੀ।
ਤੁਸੀਂ ਸਾਡੇ ਮਾਣ ਵਧਾਏ ਨੇ। ਸੰਦਲੀ ਸੰਦਲੀ ਪੈੜਾਂ ਨੇ, ਪੈੜਾਂ ਨੇ, ਦੇਖੋ ਕਿਹਨਾਂ ਦੀਆਂ ਲੱਗਦਾ ਉਹ ਆ ਗਏ ਨੇ, ਸਾਨੂੰ ਉਡੀਕਾਂ ਸੀ।
ਇੱਕ ਕਦਮ ਹੈ ਸਾਡੀ ਕਲੱਬ ਦੇ ਸਿਰ ਮੱਥੇ ਹੈ, ਸਾਰਿਆਂ ਦਾ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ। ਔਰ ਆਪਾਂ
ਕਬੱਡੀ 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 ਦਾ ਲਾਭ ਚਾਰ ਜੱਫੀ ਸਾਡੇ ਕਿਹੜੇ ਪੰਜਾਬ ਦੀ ਧਰਤੀ ਨੇ। ਭਾਈ ਜੀ ਬੇਨਤੀ ਆ ਇਹ ਟੀਮਾਂ ਦੇ ਖਿਡਾਰੀਆਂ ਨੂੰ, ਪਹਿਲੇ ਸੈਮੀ ਦੀਆਂ ਟਾਈਮਾਂ ਕੱਢਣ ਜਾ ਰਹੇ ਆ।
ਕਬੱਡੀ ਰੋਸ਼ਨ ਗੁੱਜਰ ਅਨੰਦਪੁਰ ਸਾਹਨੇਵਾਲ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ। ਲਓ ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚ ਹੁਣ ਕੌਣ ਟੱਕਰ ਕਿੱਥੇ ਕਿੱਦਾਂ ਦੇ ਨੰਬਰ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ। ਆਹ ਭੰਗੜੇ ਪੈ ਗਏ।
ਮੈਚ ਮੇਰੇ ਮਿੱਤਰੋ ਚੋਟੀ ਦਾ ਧੱਕਦਾ ਪੈਣੀ ਹੈ, ਮੈਚ ਗੁਜਰਾਂ ਦਾ ਹੈ।
ਨਾਲ ਸਾਡੇ ਇਹ ਵੀਰ ਇਮਾਮ ਦੇ ਨਾਲ ਬਹੁਤ ਵੱਡਾ ਆਦਰ ਵੱਡਾ ਧੰਨਵਾਦ ਹੈ ਭਾਈ ਅੰਕਿਤ ਚੌ ਜੀ ਪਲਾਟਾ ਦੇ ਨਾਲ ਬਿੰਦੀ ਪਲਾਟਾ, ਬੰਟੀ ਪਲਾਟਾ।
ਸੋ ਮੈਂ ਦੋ ਲੱਖ ਇਕਵੰਜਾ ਹਜ਼ਾਰ ਰੁਪਈਆ ਗੁੱਜਰ ਭਵਨ ਵਾਸਤੇ ਵੀ ਹੋਰ ਅੱਜ ਐਲਾਨ ਕਰਦਾ।
ਕਲੱਬ ਵਾਲਿਆਂ ਵੱਲੋਂ
ਮੈਂ ਤੇ ਧੰਨਵਾਦ ਕਰਦਾ ਗੁੱਜਰ ਪਰਿਵਾਰਾਂ ਦਾ, ਜਿਹਨਾਂ ਨੇ ਇਹੋ ਜਿਹੇ ਹੋਣਹਾਰ ਬੱਚੇ ਨੂੰ ਦਿੱਤੇ, ਜਿਹੜਾ ਐਡਾ ਵੱਡਾ ਹਲਕਾ ਸਾਹਨੇਵਾਲ 'ਚ ਟੂਰਨਾਮੈਂਟ ਕਰਵਾਇਆ। ਸੋ ਬਹੁਤ ਹਲਕਾ ਸਾਹਨੇਵਾਲ ਭਾਗਾਂ ਦੀ ਧਰਤੀ ਹੈ, ਗੁਰੂ ਪੀਰਾਂ ਦੀ ਧਰਤੀ ਹੈ। ਸੋ ਅੱਜ ਬਹੁਤ ਵੱਡਾ ਟੂਰਨਾਮੈਂਟ ਹੋਇਆ। ਸੋ ਮੈਂ ਅੱਜ ਪੰਜਾਬ ਸਰਕਾਰ ਵੱਲੋਂ, ਆਪਣੇ ਮਹਿਕਮੇ ਵੱਲੋਂ ਦੋ ਲੱਖ ਇਕਵੰਜਾ ਹਜ਼ਾਰ ਸਪੋਰਟਸ ਕਲੱਬ ਗੁੱਜਰ ਪਰਿਵਾਰਾਂ ਨੂੰ ਤੇ ਦੋ ਲੱਖ ਇਕਵੰਜਾ ਹਜ਼ਾਰ ਗੁੱਜਰ ਭਵਨ ਨੂੰ ਬਹੁਤ ਬਹੁਤ ਧੰਨਵਾਦ।
ਅੱਜ ਦੇ ਗੁੱਜਰ ਕਬੱਡੀ ਕੱਪ ਦੀਆਂ ਨੌਜਵਾਨ ਵੀਰਾਂ ਨੂੰ ਅਤੇ ਸਾਰੇ ਸਾਥੀਆਂ ਨੂੰ, ਗੁੱਜਰ ਸਮਾਜ ਨੂੰ ਬਹੁਤ ਬਹੁਤ ਵਧਾਈਆਂ। ਜਿੰਨੇ ਵੀ ਸਾਰੀ ਸੰਗਤ ਆਈ ਵੀ, ਸਾਰੀ ਸੰਗਤ ਨੂੰ, ਜਿੰਨੇ ਵੀ ਵੱਖ-ਵੱਖ ਪਾਰਟੀਆਂ ਦੇ ਜੋ ਵੀ ਲੀਡਰ ਸਾਹਿਬਾਨ ਆਏ ਤੇ ਸਾਰਿਆਂ ਦਾ ਮੈਂ ਗੁੱਜਰ ਸਮਾਜ ਵੱਲੋਂ ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ ਜੀ।
ਦੇਖੋ, ਗੁੱਜਰ ਸਮਾਜ ਨੇ ਹਮੇਸ਼ਾ ਹੀ ਨਸ਼ਿਆਂ ਦਾ ਵਿਰੋਧ ਕੀਤਾ। ਸਾਡੇ ਜਿਹੜੇ ਨੌਜਵਾਨ ਨੇ, ਇਹਨਾਂ ਚੰਗਾ ਸੁਨੇਹਾ ਦਿੱਤਾ ਇੱਕ ਸਾਨੂੰ ਕਿ ਨਸ਼ਿਆਂ ਤੋਂ ਦੂਰ ਕਿੱਦਾਂ ਰਹਿ ਸਕਦਾ। ਨਸ਼ਿਆਂ ਤੋਂ ਦੂਰ ਰਹਿਣ ਦਾ ਇੱਕੋ ਇੱਕ ਤਰੀਕਾ ਟੂਰਨਾਮੈਂਟ। ਸਾਨੂੰ ਸਾਡੇ ਸਮਾਜ ਤੇ ਮਾਣ ਹੈ, ਸਾਨੂੰ ਸਾਡੇ ਨੌਜਵਾਨਾਂ ਤੇ ਮਾਣ ਹੈ ਜਿਹੜਾ ਨੇ ਇਹ ਉਪਰਾਲਾ ਕੀਤਾ। ਬਹੁਤ ਅੱਛਾ ਲੱਗ ਰਿਹਾ। ਦੇਖੋ ਕਿੰਨੀ ਦੁਨੀਆ ਆ ਰਹੀ ਹੈ। ਕਿਹੜੇ ਬੱਚੇ ਨੇ ਨਸ਼ਾ ਛੱਡ ਜਾਣਾ, ਕਿਹੜੇ ਬੱਚੇ ਨੇ ਖਿਡਾਰੀ ਬਣ ਜਾਣਾ, ਅੱਜ ਦਾ ਦੇਖ ਕੇ ਇੱਕ ਚੰਗਾ ਮੈਸੇਜ ਹੈ ਨਸ਼ੇ ਤੋਂ ਦੂਰ ਰਹਿਣਾ।
ਰਵਿੰਦਰ ਖੇਪੜ। ਇਹ ਜਿਹੜੀ ਸਾਡੀ ਗੁੱਜਰ ਬਰਾਦਰੀ ਹੈ ਨਾ, ਨਸ਼ਿਆਂ ਤੇ ਬਹੁਤ ਦੂਰ ਹੈ। ਇਹ ਨਸ਼ਿਆਂ ਨੂੰ ਦੂਰ ਕਰਨ ਲਈ ਪੰਜਾਬ ਲਈ ਪੰਜਾਬ 'ਚ ਬਹੁਤ ਵੱਡਾ ਉਪਰਾਲਾ ਕਰ ਲਈ ਹੈ ਵੀ ਬੱਚੇ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਧਿਆਨ ਦੇਣ। ਅਸੀਂ ਸਾਰੇ ਆਪਣੀ ਗੁੱਜਰ ਬਰਾਦਰੀ ਦਾ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੇ ਇੱਥੇ ਦਰਸ਼ਕ ਆਏ ਆ ਤੇ ਲੀਡਰ ਆਏ ਆ, ਸਾਰੇ ਜੀਆਂ ਨੂੰ ਅਸੀਂ ਆਖਦੇ ਉਹਨਾਂ ਨੂੰ।